ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਅੱਠ ਮਾਘ ਦੋ ਹਜ਼ਾਰ ਸਤਾਰਾਂ Bikarmi Gurmej Singh de Greh Pind Rurka Kalan. ਹਰ ਸਤਿਗੁਰ ਵਡਿਆਈ ਧੰਨ, ਆਦਿ ਅੰਤ ਖੇਲ ਖਿਲਾਇਂਦਾ। ਗੁਰ ਗੁਰ ਵਡਿਆਈ ਧੰਨ, ਹਰ ਸ਼ਬਦੀ ਨਾਦ ਵਜਾਇਂਦਾ। ਭਗਤ ਵਡਿਆਈ ਧੰਨ, ਭਗਵਨ ਰਾਹ ਤਕਾਇਂਦਾ। ਸੰਤ ਵਡਿਆਈ ਧੰਨ, ਹਰ ਕੰਤ ਵੇਖ ਵਖਾਇਂਦਾ। ਗੁਰਮੁਖ ਵਡਿਆਈ ਧੰਨ, ਆਤਮ ਅੰਤਰ ਖੋਜ ਖੁਜਾਇਂਦਾ। ਗੁਰਸਿੱਖ ਵਡਿਆਈ ਧੰਨ, ਏਕਾ ਨਾਉ ਰਸਨਾ ਜਿਹਵਾ ਧਿਆਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪਣਾ ਮੇਲਾ ਆਪ ਮਿਲਾਇਂਦਾ। ਸਤਿਗੁਰ ਵਡਿਆਈ ਧੰਨ, ਆਦਿ ਜੁਗਾਦਿ ਸਮਾਇਆ। ਗੁਰ ਗੁਰ ਵਡਿਆਈ ਧੰਨ, ਨਿਰਗੁਣ ਸਰਗੁਣ ਰੂਪ ਧਰਾਇਆ। ਭਗਤ ਵਡਿਆਈ ਧੰਨ, ਘਰ ਮੰਦਰ ਕਰੇ ਰੁਸ਼ਨਾਇਆ। ਸੰਤ ਵਡਿਆਈ ਧੰਨ, ਨਿਜ ਆਤਮ ਵੇਖ ਵਖਾਇਆ। ਗੁਰਮੁਖ ਵਡਿਆਈ ਧੰਨ, ਚਰਨ ਕਵਲ ਧਿਆਨ ਲਗਾਇਆ। ਗੁਰਸਿੱਖ ਵਡਿਆਈ ਧੰਨ, ਨੇਤਰ ਨੈਣ ਇੱਕ ਉਠਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਦਿ ਜੁਗਾਦੀ ਖੇਲ ਖਿਲਾਇਆ। ਸਤਿਗੁਰ ਵਡਿਆਈ ਧੰਨ, ਏਕਾ ਰੰਗ ਸਮਾਇਂਦਾ। ਗੁਰ ਵਡਿਆਈ ਧੰਨ, ਜੁਗ ਜੁਗ ਆਪਣਾ ਨਾਉ ਪ੍ਰਗਟਾਇਂਦਾ। ਭਗਤ ਵਡਿਆਈ ਧੰਨ, ਲੋਕ ਮਾਤ ਖੇਲ ਖਿਲਾਇਂਦਾ। ਸੰਤ ਵਡਿਆਈ ਧੰਨ, ਜੀਵਾਂ ਜੰਤਾ ਆਪ ਸੁਹਾਇਂਦਾ। ਗੁਰਮੁਖ ਵਡਿਆਈ ਧੰਨ, ਰੰਗ ਬਸੰਤ ਇਕ ਰੰਗਾਇਂਦਾ। ਗੁਰਸਿੱਖ ਵਡਿਆਈ ਧੰਨ, ਮਨ ਕਾ ਮਣਕਾ ਆਪ ਪਵਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਆਦਿ ਪੁਰਖ ਆਪਣਾ ਰੂਪ ਆਪ ਧਰਾਇਂਦਾ। ਸਤਿਗੁਰ ਵਡਿਆਈ ਧੰਨ, ਨਿਰਗੁਣ ਜੋਤ ਜੋਤ ਰੁਸ਼ਨਾਈਆ। ਗੁਰ ਗੁਰ ਵਡਿਆਈ ਧੰਨ, ਲੱਖ ਚੁਰਾਸੀ ਵੇਖੇ ਥਾਉ ਥਾਈਆਂ। ਭਗਤ ਵਡਿਆਈ ਧੰਨ, ਭਾਵੀ ਸੀਸ ਨ ਕੋਇ ਜਣਾਈਆ। ਸੰਤ ਵਡਿਆਈ ਧੰਨ, ਸੰਸਾ ਰੋਗ ਰਹੇ ਨਾ ਰਾਈਆ। ਗੁਰਮੁਖ ਵਡਿਆਈ ਧੰਨ, ਕਾਮ ਕ੍ਰੋਧ ਲੋਭ ਮੋਹ ਹੰਕਾਰ ਗੜ ਤੁੜਾਈਆ। ਗੁਰਸਿੱਖ ਵਡਿਆਈ ਧੰਨ, ਸਗਲੀ ਚਿੰਤ ਗਵਾਈਆ। ਪੁਰਖ ਅਬਿਨਾਸ਼ੀ ਏਕਾ ਜਾਣੈ ਸਾਚਾ ਜਨ, ਜਨ ਜਣੇਂਦੀ ਸਾਚੀ ਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸੱਚਾ ਸ਼ਹਿਨਸ਼ਾਹੀਆ।
ਸ਼ਹਿਨਸ਼ਾਹ ਹਰ ਸੁਲਤਾਨਾ, ਸ਼ਹਿਨਸ਼ਾਹ ਹਰ ਸੁਲਤਾਨਾ ਸਾਚਾ ਖੇਲ ਖਿਲਾਇਂਦਾ। ਸਤਪੁਰਖ ਨਿਰੰਜਣ ਹੋ ਪ੍ਰਧਾਨਾ, ਜੁਗਾ ਜੁਗੰਤਰ ਵੇਸ ਵਟਾਇਂਦਾ। ਦੇਵਨ ਹਾਰਾ ਧੁਰ ਫਰਮਾਣਾ, ਧੁਰ ਦੀ ਬਾਣੀ ਬਾਣ ਅਲਾਇਂਦਾ। ਸਤ ਸਰੂਪੀ ਸਤ ਨਿਸ਼ਾਨਾ, ਦੋ ਜਹਾਨਾਂ ਆਪ ਚਲਾਇਂਦਾ। ਨਿਰਵੈਰ ਪੁਰਖ ਹੋ ਪ੍ਰਧਾਨਾ, ਲੋਕ ਮਾਤ ਖੇਲ ਖਿਲਾਇਂਦਾ। ਵਿਸ਼ਨ ਬ੍ਰਹਮਾ ਸ਼ਿਵ ਦੇਵੇ ਇਕ ਗਿਆਨਾ, ਆਤਮ ਅੰਤਰ ਬੂਝ ਬੁਝਾਇਂਦਾ। ਲੱਖ ਚੁਰਾਸੀ ਨਾਦ ਤਰਾਨਾ, ਧੁਨ ਆਤਮਕ ਆਪ ਸੁਣਾਇਂਦਾ। ਕਰੇ ਖੇਲ ਦੋ ਜਹਾਨਾ, ਭੇਵ ਕੋਇ ਨਾ ਪਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦ ਜੁਗਾਦ ਆਪਣਾ ਬੰਧਨ ਆਪੇ ਪਾਇਂਦਾ। ਸਾਚਾ ਬੰਧਨ ਹਰ ਕਰਤਾਰ, ਸ਼ਬਦੀ ਸ਼ਬਦ ਇਕ ਰਖਾਇਂਦਾ। ਨਿਰਗੁਣ ਸਰਗੁਣ ਲੈ ਅਵਤਾਰ, ਲੋਕ ਮਾਤ ਵੇਖ ਵਖਾਇਂਦਾ। ਸਤਿਗੁਰ ਰੂਪ ਸੱਚੀ ਸਰਕਾਰ, ਸ਼ਹਿਨਸ਼ਾਹ ਆਪਣਾ ਨਾਉ ਧਰਾਇਂਦਾ। ਗੁਰ ਗੁਰ ਵਰਤੈ ਇਕ ਵਰਤਾਰ, ਵਾਸਤਕ ਆਪਣਾ ਰੂਪ ਤਰਸਾਇਂਦਾ। ਭਗਤਨ ਦੇਵੇ ਨਾਮ ਆਧਾਰ, ਭਗਵਨ ਆਪਣੀ ਸੇਵਾ ਲਾਇਂਦਾ। ਸੰਤਨ ਬਖਸ਼ੇ ਠਾਂਡਾ ਦਰਬਾਰ, ਦਰ ਦਰਵਾਜ਼ਾ ਆਪ ਖੁਲਾਇਂਦਾ। ਗੁਰਮੁਖਾਂ ਨਿਰਗੁਣ ਜੋਤ ਕਰੇ ਉਜਿਆਰ, ਅੰਧ ਅੰਧੇਰ ਗਵਾਇਂਦਾ। ਗੁਰਸਿੱਖਾਂ ਬਖਸ਼ੇ ਅੰਮ੍ਰਿਤ ਠੰਡਾ ਠਾਰ, ਚਰਨ ਚਰਨੋਦਕ ਮੁਖ ਚੁਆਇਂਦਾ। ਜੁਗਾ ਜੁਗੰਤਰ ਸਾਚੀ ਕਾਰ, ਕਰਤਾ ਪੁਰਖ ਆਪ ਕਰਾਇਂਦਾ। ਜੂਨੀ ਰਹਿਤ ਵਸਿਆ ਸਭ ਤੋਂ ਬਾਹਰ, ਦਿਸ ਕਿਸੇ ਨਾ ਆਇਂਦਾ। ਵੇਦ ਪੁਰਾਣ ਸ਼ਾਸਤਰ ਸਿਮਰਤ ਉੱਚੀ ਕੂਕਣ ਕਰਨ ਪੁਕਾਰ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਆਦਿ ਜੁਗਾਦੀ ਏਕਾ ਹਰ ਆਪਣਾ ਬਲ ਆਪ ਰਖਾਇਂਦਾ। ਆਪਣਾ ਬਲ ਆਪੇ ਧਾਰ, ਬਲ ਬਾਵਨ ਰੂਪ ਧਰਾਈਆ। ਸਾਚੇ ਤਖਤ ਬੈਠ ਸੱਚੀ ਸਰਕਾਰ, ਹੁਕਮੀ ਹੁਕਮ ਇਕ ਵਰਤਾਈਆ। ਕਾਗਦ ਕਲਮ ਨ ਲਿਖਣ ਹਾਰ, ਨਵ ਸਤ ਰੋ ਰੋ ਨੇਤਰ ਨੈਣਾ ਨੀਰ ਵਹਾਈਆ। ਅਲਖ ਅਗੋਚਰ ਅਗੰਮ ਅਪਾਰ ਬੋਧ ਅਗਾਧ, ਏਕਾ ਸ਼ਬਦ ਕਰੇ ਪੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜੁਗ ਜੁਗ ਆਪਣਾ ਵੇਸ ਵਟਾਈਆ। ਜੁਗ ਜੁਗ ਵੇਸ ਵਟਾਇਂਦਾ, ਪਾਰ ਬ੍ਰਹਮ ਗੁਰ ਕਰਤਾਰ, ਆਪਣਾ ਖੇਲ ਆਪ ਖਿਲਾਇਂਦਾ। ਨਿਰਗੁਣ ਦਾਤਾ ਬੇਐਬ ਪਰਵਰਦਿਗਾਰ, ਲੱਖ ਚੁਰਾਸੀ ਵੇਖ ਵਿਖਾਇਂਦਾ। ਲੇਖਾ ਜਾਣੇ ਪੁਰਖ ਨਾਰ, ਧਰਤ ਧਵਲ ਡੇਰਾ ਲਾਇਂਦਾ। ਸਮੁੰਦ ਸਾਗਰ ਲਏ ਵਿਚਾਰ, ਬ੍ਰਹਮੰਡ ਖੰਡ ਫੇਰਾ ਪਾਇਂਦਾ। ਜੇ ਰਜੇ ਅੰਡ ਦਏ ਆਧਾਰ, ਉਤਭੁਜ ਸੇਤਜ ਮੇਲ ਮਿਲਾਇਂਦਾ। ਆਪ ਆਪਣੀ ਕਿਰਪਾ ਧਾਰ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਲੇਖਾ ਜਾਣੇ ਧੁਰ ਦਰਬਾਰ। ਧੁਰ ਦਰਬਾਰ ਸੁਹਾਇਂਦਾ, ਹਰ ਸਤਿਗੁਰ ਸੱਜਣ ਮੀਤ, ਗੁਰ ਗੁਰ ਆਪਣੀ ਖੇਲ ਖਿਲਾਇਂਦਾ। ਆਦ ਜੁਗਾਦੀ ਰੀਤ। ਭਗਤਨ ਸਾਚਾ ਮੇਲ ਮਿਲਾਇਂਦਾ, ਸੰਤਨ ਬਖਸ਼ੇ ਚਰਨ ਪ੍ਰੀਤ। ਗੁਰਮੁਖ ਸਾਚੇ ਗੋਦ ਬਹਾਇਂਦਾ, ਗੁਰਸਿੱਖ ਕਾਇਆ ਕਰੇ ਠੰਡੀ ਸੀਤ। ਸਾਚੀ ਰੀਤ ਇੱਕ ਜਣਾਇਂਦਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਬੈਠਾ ਰਹੇ ਇੱਕ ਅਤੀਤ। ਇੱਕ ਅਤੀਤ ਹਰ ਨਿਰੰਕਾਰਾ, ਆਦ ਜੁਗਾਦ ਸਮਾਇਆ। ਜੁਗ ਜੁਗ ਖੇਲੇ ਖੇਲ ਨਿਆਰਾ, ਖੇਲਣ ਹਾਰਾ ਦਿਸ ਨ ਆਇਆ। ਸੱਚਖੰਡ ਵਸੇ ਸੱਚ ਦਰਬਾਰਾ, ਦਰ ਦਰਵਾਜ਼ਾ ਆਪ ਖੁਲਾਇਆ। ਥਿਰ ਕਰ ਸਾਚੇ ਪਾਵੇ ਸਾਰਾ, ਨਿਰਾਕਾਰਾ ਰੂਪ ਵਟਾਇਆ। ਲੋਕ ਮਾਤ ਹੋਇ ਉਜਿਆਰਾ, ਜੁਗ ਜੁਗ ਆਪਣਾ ਨਾਉ ਧਰਾਇਆ। ਸਤਜੁਗ ਤ੍ਰੇਤਾ ਕਰਿਆ ਪਾਰ ਕਿਨਾਰਾ, ਦੁਆਪਰ ਆਪਣਾ ਪੰਧ ਮੁਕਾਇਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਜੋਤ ਧਾਰੇ, ਨਿਰਗੁਣੀ ਆਪਣਾ ਖੇਲ ਖਿਲਾਇਆ।
ਸਤਜੁਗ ਤ੍ਰੇਤਾ ਦੁਆਪਰ ਉਤਰਿਆ ਪਾਰ, ਲੋਕ ਮਾਤ ਰਹਿਣ ਨਾ ਪਾਈਆ। ਗੁਰ ਗੁਰ ਹਰ ਹਰ ਲੈ ਅਵਤਾਰ, ਭਗਤ ਭਗਵੰਤ ਵੇਖ ਵਿਖਾਈਆ। ਸੰਤ ਕੰਤ ਦਇ ਆਧਾਰ, ਨਰ ਨਰਾਇਣ ਵੱਡੀ ਵਡਿਆਈਆ। ਗੁਰਮੁਖ ਗੁਰਸਿੱਖ ਲਏ ਉਬਾਰ, ਲੱਖ ਚੁਰਾਸੀ ਫੋਲ ਫੁਲਾਈਆ। ਡੁੱਬਦੇ ਪੱਥਰ ਜਾਏ ਤਾਰ, ਚਰਨ ਕਵਲ ਬਖਸ਼ੇ ਸੱਚ ਸਰਨਾਈਆ। ਕਲ ਜੁਗ ਅੰਤਮ ਹੋਇ ਉਜਿਆਰ, ਨਿਰਗੁਣ ਨੂਰ ਕਰ ਰੁਸ਼ਨਾਈਆ। ਜੋਤੀ ਜਾਮਾ ਲੈ ਅਵਤਾਰ, ਪਾਰ ਬ੍ਰਹਮ ਵੱਡੀ ਵਡਿਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਬੇਪਰਵਾਹੀਆ। ਬੇਪਰਵਾਹ ਖੇਲ ਖਿਲਾਇਂਦਾ, ਕਲਯੁਗ ਅੰਤਮ ਵਾਰ। ਸੱਚਖੰਡ ਦੁਆਰਾ ਆਪਣਾ ਆਪ ਰਖਾਇਂਦਾ, ਆਪੇ ਹੋਏ ਵੇਖਣਹਾਰ। ਸ਼ਬਦ ਦੁਲਾਰਾ ਨਾਲ ਰਲਾਇਂਦਾ, ਥਿਰ ਕਰ ਵਾਸੀ ਪਾਵੇ ਸਾਰ। ਸੁਨ ਅਗੰਮ ਆਪ ਤਜਾਇਂਦਾ, ਕਰੇ ਕਰਾਏ ਸੱਚ ਵਿਹਾਰ। ਲੋਆਂ ਪੁਰੀਆਂ ਬ੍ਰਹਮੰਡਾਂ ਖੰਡਾਂ ਵੇਖ ਵਿਖਾਇਂਦਾ, ਵੇਖਣ ਹਾਰ ਆਪ ਕਰਤਾਰ। ਰਵ ਸਸ ਜੋਤ ਜਗਾਇਂਦਾ, ਨੂਰ ਨੂਰਾਨਾ ਕਰ ਪਿਆਰ। ਆਪਣਾ ਭੇਵ ਆਪ ਰਖਾਇਂਦਾ, ਨਾ ਕੋਈ ਖੋਲੇ ਵਿੱਚ ਸੰਸਾਰ। ਗੁਰ ਪੀਰ ਅਵਤਾਰ ਸਰਬ ਗਾਇਂਦਾ, ਰਸਨਾ ਜਿਹਵਾ ਜੈ ਜੈਕਾਰ। ਚਾਰ ਵੇਦ ਜਗਤ ਕੁਰਲਾਇਂਦਾ, ਪੁਰਾਨ ਅਠਾਰਾਂ ਹਾਹਾਕਾਰ। ਗੀਤਾ ਗਿਆਨ ਸਰਬ ਦ੍ਰਿੜਾਇਂਦਾ, ਅੰਜੀਲ ਕੁਰਾਨ ਕਰਨ ਵਿਚਾਰ। ਖਾਣੀ ਬਾਣੀ ਭੇਵ ਨਾ ਆਇਂਦਾ, ਬੇਅੰਤ ਹਰ ਕਰਤਾਰ। ਵਿਸ਼ਨ ਬ੍ਰਹਮਾ ਸ਼ਿਵ ਨਿਉ ਨਿਉ ਸੀਸ ਝੁਕਾਇਂਦਾ, ਦੋਏ ਦੋਏ ਜੋੜ ਕਰਨ ਨਮਸਕਾਰ। ਕਰੋੜ ਤਤੀਸਾ ਧੂੜੀ ਮਸਤਕ ਖਾਕ ਰਮਾਇਂਦਾ, ਸੁਰਪਤ ਰਾਜਾ ਇੰਦ ਕਰੇ ਪੁਕਾਰ। ਕਲਯੁਗ ਵੇਲਾ ਅੰਤਮ ਆਇਂਦਾ, ਲੱਖ ਚੁਰਾਸੀ ਹੋਏ ਖਵਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਆਪ ਕਰਤਾਰ। ਹਰ ਕਰਤਾ ਖੇਲ ਖਿਲਾਇਂਦਾ, ਹਰ ਕਰਤਾ ਖੇਲ ਖਿਲਾਇਂਦਾ, ਕਲਯੁਗ ਅੰਤਮ ਵਾਰ। ਸੋ ਪੁਰਖ ਨਿਰੰਜਨ ਰੂਪ ਧਰਾਇਂਦਾ, ਨਿਰਗੁਣ ਜੋਤ ਕਰ ਉਜਿਆਰ। ਹਰ ਪੁਰਖ ਨਿਰੰਜਨ ਰੰਗ ਰੰਗਾਇਂਦਾ, ਰੰਗ ਰੰਗੀਲਾ ਮੀਤ ਮੁਰਾਰ। ਏਕੰਕਾਰਾ ਵੇਖ ਵਿਖਾਇਂਦਾ, ਆਦਿ ਨਿਰੰਜਨ ਹੋ ਉਜਿਆਰ। ਸ੍ਰੀ ਭਗਵਾਨ ਸ੍ਰੀ ਭਗਵਾਨ ਸੰਗ ਨਿਭਾਇਂਦਾ, ਅਬਿਨਾਸ਼ੀ ਕਰਤਾ ਵਸੇ ਠਾਂਡੇ ਦਰਬਾਰ। ਪਾਰ ਬ੍ਰਹਮ ਪ੍ਰਭ ਆਪਣਾ ਪਰਦਾ ਲਾਇਂਦਾ, ਬ੍ਰਹਮ ਕਰੇ ਖਬਰਦਾਰ। ਲੋਕ ਮਾਤ ਜੋਤ ਜਗਾਇਂਦਾ, ਨਿਰਗੁਣ ਨਿਰਗੁਣ ਲੈ ਅਵਤਾਰ। ਨੇਹ ਕਲੰਕਾ ਨਾਉ ਰਖਾਇਂਦਾ, ਲੱਖ ਚੁਰਾਸੀ ਸਾਂਝਾ ਯਾਰ। ਘਟ ਘਟ ਅੰਤਰ ਆਪਣੀ ਜੋਤ ਜਗਾਇਂਦਾ, ਜੋਤੀ ਜਾਤਾ ਪਰਵਰਦਗਾਰ। ਖਾਲਕ ਖਲਕ ਵੇਖ ਵਿਖਾਇਂਦਾ, ਲੇਖਾ ਜਾਣੇ ਅੰਦਰ ਬਾਹਰ। ਸੱਚ ਜੈਕਾਰਾ ਏਕਾ ਨਾਰਾ ਲਾਇਂਦਾ, ਉੱਚੀ ਕੂਕ ਕੂਕ ਪੁਕਾਰ। ਨੌ ਖੰਡ ਪ੍ਰਿਥਵੀ ਆਪ ਹਿਲਾਇਂਦਾ, ਸੱਤਾਂ ਦੀਪਾਂ ਦਾ ਇਹ ਹੁਲਾਰ। ਸ਼ਾਹ ਸੁਲਤਾਨਾ ਆਪ ਉਠਾਇਂਦਾ, ਰਾਜ ਰਾਜਾਨਾ ਮਾਰੇ ਮਾਰ। ਕੂੜ ਕੂੜਿਆਰਾ ਫੋਲ ਫੁਲਾਇਂਦਾ, ਝੂਠ ਝੂਠ ਕਰੇ ਵਿਚਾਰ। ਮਨ ਮਤ ਦਰ ਦੁਰਕਾਇਂਦਾ, ਗੁਰਮਤਿ ਪਾਵੇ ਸਾਰ। ਗੁਰਮੁਖ ਸਾਚੇ ਵੇਖ ਵਿਖਾਇਂਦਾ, ਆਪ ਆਪਣੀ ਕਿਰਪਾ ਧਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਕਲਯੁਗ ਤੇਰੀ ਅੰਤਮ ਵਾਰ। ਗੁਰਸਿੱਖ ਆਪ ਜਗਾਇਆ, ਕਰ ਕਿਰਪਾ ਗੁਣ ਨਿਧਾਨ। ਏਕਾ ਮੰਤਰ ਨਾਮ ਦ੍ਰਿੜਾਇਆ, ਆਤਮ ਅੰਤਰ ਬ੍ਰਹਮ ਗਿਆਨ। ਜਗਤ ਨਾਤਾ ਆਪ ਛੁਡਾਇਆ, ਆਪੇ ਹੋਇਆ ਸਦਾ ਮਿਹਰਬਾਨ। ਸਾਚੀ ਗਾਥਾ ਇੱਕ ਸੁਣਾਇਆ, ਸੋਹੰ ਸ਼ਬਦ ਬਲੀ ਬਲਵਾਨ। ਸਰਬ ਕਲਾ ਸਮਰਾਥਾ ਵੇਖ ਵਿਖਾਇਆ, ਦਿਵਸ ਰੈਣ ਨਿਗਾਹਬਾਨ। ਪੂਜਾ ਪਾਠਾ ਨਾ ਕੋਇ ਕਰਾਇਆ, ਜੀਵਤ ਦੇਵੇ ਜੀਆ ਦਾਨ। ਸਾਚੇ ਰਾਥਾ ਆਪ ਚੜਾਇਆ, ਰਥ ਰਥਵਾਹੀ ਬਣੇ ਗੁਣ ਨਿਧਾਨ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰਮੁਖ ਸਾਚੇ ਕਰ ਪ੍ਰਵਾਨ।
ਗੁਰਮੁਖ ਆਪ ਮਿਲਾਇਆ, ਕਰ ਕਿਰਪਾ ਗੁਣ ਨਿਧਾਨ। ਲੱਖ ਚੁਰਾਸੀ ਭਰਮ ਭੁਲਾਇਆ, ਮਾਇਆ ਭੁੱਲੇ ਜੀਵ ਨਾਦਾਨ। ਕੂੜੀ ਕਿਰਿਆ ਵਿੱਚ ਰੁਲਾਇਆ, ਦਿਸ ਨਾ ਆਏ ਸ੍ਰੀ ਭਗਵਾਨ। ਕਾਇਆ ਕੁੱਲੇ ਅੱਗ ਲਗਾਇਆ, ਨਾਤਾ ਜੁੜਿਆ ਪੰਜ ਸ਼ੈਤਾਨ। ਫਲੇ ਫੁੱਲੇ ਸਿੰਮਲ ਰੁੱਖ, ਫਲ ਨ ਕੋਇ ਲਗਾਇਆ। ਸੁਈਆਂ ਦਿਸੇ ਜਗਤ ਜਹਾਨ, ਅੰਤਮ ਕਰਤਾ ਕੀਮਤ ਕੋਇ ਨ ਪਾਇਆ। ਝੂਠੀ ਵਿਕੇ ਮਾਤ ਦੁਕਾਨ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਗੁਰਮੁਖ ਵੇਖੇ ਬਾਲ ਅੰਜਾਣ। ਗੁਰਮੁਖ ਅੰਜਾਣਾ ਬਾਲੜਾ, ਹਰ ਸਤਿਗੁਰ ਵੇਖ ਵਖਾਇਂਦਾ। ਗੁਰ ਗੁਰ ਰੰਗੇ ਆਪਣੇ ਲਾਲੜਾ, ਲਾਲ ਰੰਗੀਲਾ ਰੰਗ ਚੜਾਇਂਦਾ। ਭਗਤਨ ਬਣਾਏ ਸੱਚ ਕਬੀਲੜਾ, ਸੰਤਨ ਖੇਲ ਖਿਲਾਇਂਦਾ। ਗੁਰਮੁਖਾਂ ਦੇਵੇ ਸੱਚ ਦਲੀਲੜਾ, ਗੁਰਸਿੱਖ ਆਪਣੇ ਅੰਗ ਲਗਾਇਂਦਾ। ਆਦਿ ਜੁਗਾਦਿ ਨਿਤ ਨਵਿਤ, ਕਰ ਕਰ ਹੇਤੇ ਆਪੇ ਕਰੇ ਆਪਣਾ ਹੀਲੜਾ। ਹਰਜੂ ਆਪਣੀ ਖੇਲ ਖਿਲਾਇਂਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਲਯੁਗ ਤੇਰੀ ਅੰਤਮ ਵਰ, ਗੁਰਮੁਖ ਆਪਣੀ ਗੋਦ ਬਹਾਇਂਦਾ। ਗੁਰਮੁਖ ਵਿਰਲਾ ਸੱਜਣ ਲਾਧਾ, ਹਰ ਸਤਿਗੁਰ ਦਇਆ ਕਮਾਈਆ। ਲੱਖ ਚੁਰਾਸੀ ਵਿੱਚੋਂ ਕਾਢਾ, ਗੁਰ ਗੁਰ ਸ਼ਬਦ ਵੱਜੇ ਵਧਾਈਆ। ਭਗਤਨ ਕਰੇ ਸਾਚਾ ਲਾਡਾ, ਜਿਉ ਬਾਲਕ ਮਾਤਾ ਗੋਦ ਸੁਹਾਈਆ। ਸੰਤਨ ਸ਼ਬਦ ਜਣਾਏ ਬੋਧ ਅਗਾਧਾ, ਘਰ ਵੱਜਦੀ ਰਹੇ ਵਧਾਈਆ। ਗੁਰਮੁਖਾਂ ਨਾਦ ਧੁਨ ਸੁਣਾਏ ਅਨਹਦ ਨਾਦਾ, ਅਨਹਦ ਬਾਣੀ ਆਪ ਅਲਾਈਆ। ਗੁਰਸਿੱਖ ਮੇਲਾ ਮੋਹਣ ਮਾਧਵ ਮਾਧਾ, ਕਰ ਮਿਲਿਆ ਸਾਚਾ ਮਾਹੀਆ। ਲੱਖ ਚੁਰਾਸੀ ਵਿੱਚੋਂ ਕਾਢਾ ਰਾਏ, ਧਰਮ ਨ ਦਏ ਸਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਪੂਰਬ ਲਹਿਣਾ ਵੇਖ ਵਖਾਈਆ। ਪੂਰਬ ਲਹਿਣਾ ਪੇਖਿਆ, ਗੁਣ ਅੰਤਰ ਗੁਣ ਨਿਧਾਨ। ਗੁਰਮੁਖ ਲੱਗੇ ਸਾਚੇ ਲੇਖਿਆ, ਭਰਮੇ ਭੁੱਲੇ ਜੀਵ ਨਾਦਾਨ। ਮੇਲ ਮਿਲਾਵਾ ਦਸ ਦਸਮੇਸਿਆ, ਘਰ ਸੱਜਣ ਮਿਲੇ ਆਣ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰਜਨ ਸਾਚੇ ਕਰੇ ਪ੍ਰਵਾਨ। ਗੁਰਮੁਖ ਸਦਾ ਸਲਾਹਿਆ, ਗੁਰਸਿੱਖ ਦੀਨ ਦਿਆਲ। ਗੁਰ ਸਤਿਗੁਰ ਵੇਖ ਵਖਾਇਆ, ਹਰਜਨ ਏਕਾ ਲਾਲ। ਲੱਖ ਚੁਰਾਸੀ ਮੁਖ ਭਵਾਇਆ, ਤ੍ਰੈ ਗੁਣ ਮਾਇਆ ਜਗਤ ਜੰਜਾਲ। ਨਿਰਗੁਣ ਰੂਪ ਨਜ਼ਰ ਨਾ ਆਇਆ, ਫਲ ਦਿਸੇ ਨ ਕਿਸੇ ਡਾਲ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਲਯੁਗ ਚੱਲੀ ਅਵਲੜੀ ਚਾਲ। ਚਾਲ ਨਿਰਾਲੀ ਆਪੇ ਰਖ, ਕਰਤਾ ਪੁਰਖ ਖੇਲ ਖਿਲਾਇਂਦਾ। ਗੁਰਮੁਖ ਸੱਜਣ ਲਏ ਰਖ, ਮਨਮੁਖ ਸ਼ੋਹ ਦਰਿਆਏ ਆਪ ਰੜਾਇਂਦਾ। ਵੀਸ ਬੀਸਾ ਕਰ ਇਕੱਠ, ਜਗਤ ਜਗਦੀਸ਼ਾ ਰਾਹ ਤਕਾਇਂਦਾ। ਬੀਸ ਬੀਸਾ ਕਰ ਇਕੱਠ, ਜਗਤ ਜਗਦੀਸ਼ਾ ਰਾਹ ਤਕਾਇਂਦਾ। ਜੁਗ ਵਿਛੜੇ ਮੇਲੇ ਹੱਸ, ਘਰ ਸ਼ਬਦੀ ਮੇਲ ਮਿਲਾਇਂਦਾ। ਸਾਚਾ ਮਾਰਗ ਏਕਾ ਦਸ, ਆਪ ਆਪਣਾ ਬੰਧਨ ਪਾਇਂਦਾ। ਤੀਰ ਨਿਰਾਲਾ ਮਾਰੇ ਕਸ, ਆਤਮ ਅੰਤਰ ਪਾਰ ਕਰਾਇਂਦਾ।
ਹਿਰਦੇ ਅੰਦਰ ਜਾਏ ਵਸ, ਹਰ ਜਨ ਆਪਣੇ ਰੰਗ ਰੰਗਾਇਂਦਾ। ਜਗਤ ਅੰਧੇਰਾ ਜਾਏ ਨਸ, ਗਿਆਨ ਅੰਧੇਰ ਚੁਕਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰਸਿੱਖ ਸਾਚੇ ਆਪ ਉਠਾਇਂਦਾ। ਗੁਰਸਿੱਖ ਆਪ ਜਗਾਇਆ, ਕਲਯੁਗ ਤੇਰੀ ਅੰਤਮ ਵਾਰ। ਪੂਰਬ ਲਹਿਣਾ ਝੋਲੀ ਪਾਇਆ, ਆਦਿ ਜੁਗਾਦੀ ਦੇਵਨਹਾਰ। ਨੇਤਰ ਨੈਣਾ ਦਰਸ ਦਿਖਾਇਆ, ਲੋਚਨ ਮਾਤ ਉਘਾੜ। ਬਸਤਰ ਗਹਿਣਾ ਤਨ ਸੁਹਾਇਆ, ਸ਼ਬਦ ਅਗੰਮੀ ਕਰ ਪਿਆਰ। ਸਾਚਾ ਸ਼ਸਤਰ ਹੱਥ ਫੜਾਇਆ, ਨਾਮ ਖੰਡਾ ਤੇਜ ਕਟਾਰ। ਇੱਥੇ ਉੱਥੇ ਹੋਏ ਸਹਾਇਆ, ਰਾਏ ਧਰਮ ਨਾ ਕਰੇ ਖਵਾਰ। ਜਿਸ ਰਸਨਾ ਜਿਹਵਾ ਗਾਇਆ, ਵੇਲੇ ਅੰਤਮ ਪਾਵੇ ਸਾਰ। ਕਲਯੁਗ ਅੰਤਮ ਵੇਖਣ ਆਇਆ, ਜੁਗ ਜੁਗ ਵਿਛੜੇ ਯਾਰ। ਨੇਹ ਕਲੰਕਾ ਨਾਉ ਧਰਾਇਆ, ਜੋਧਾ ਸੂਰ ਬੀਰ ਬਲੀ ਬਲਕਾਰ। ਕੂੜੀ ਕਿਰਿਆ ਦਏ ਮਿਟਾਇਆ, ਕੂੜ ਕੁੜਿਆਰ ਕਰ ਖਵਾਰ। ਸਾਚਾ ਚੰਦ ਦਏ ਚੜਾਇਆ, ਨਵ ਖੰਡ ਹੋ ਉਜਿਆਰ। ਬ੍ਰਹਮੰਡ ਡੰਕ ਦਏ ਵਜਾਇਆ, ਸੋਹੰ ਸ਼ਬਦ ਜੈ ਜੈਕਾਰ। ਜੇ ਰਜ ਅੰਡ ਦਏ ਸਮਝਾਇਆ, ਆਪ ਆਪਣੀ ਕਿਰਪਾ ਧਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰਮੁਖ ਸਾਚੇ ਲਏ ਉਠਾਲ। ਗੁਰਸਿੱਖ ਵਿਰਲਾ ਉਠਿਆ, ਜਿਸ ਸਤਿਗੁਰ ਆਪ ਉਠਾਏ। ਗੁਰ ਗੁਰ ਰੂਪ ਹੋ ਹੋ ਤੁਠਿਆ, ਗੁਰ ਸ਼ਬਦੀ ਮੇਲ ਮਿਲਾਏ। ਲੋਕ ਮਾਤ ਨ ਜਾਏ ਲੁੱਟਿਆ, ਜਿਸ ਸਿਰ ਆਪਣਾ ਹੱਥ ਟਿਕਾਏ। ਪੰਚ ਵਿਕਾਰਾ ਫੜ ਫੜ ਕੁੱਟਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਜਲਾਏ। ਤੀਰ ਨਿਰਾਲਾ ਏਕਾ ਛੁੱਟਿਆ, ਨਾ ਕੋਈ ਮੋੜੇ ਮੋੜ ਮੁੜਾਏ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਲਯੁਗ ਅੰਤਮ ਖੇਲ ਖਿਲਾਏ। ਕਲਯੁਗ ਅੰਤਮ ਖੇਲ ਖਿਲਾਵਣਾ, ਪੁਰਖ ਅਬਿਨਾਸ਼ੀ ਹੋ ਤਿਆਰ। ਕਲਯੁਗ ਕੂੜ ਕੁੜਿਆਰਾ, ਪੰਧ ਮੁਕਾਵਣਾ, ਪੰਧ ਮੁੱਕੇ ਵਿੱਚ ਸੰਸਾਰ। ਸਤਜੁਗ ਸਾਚਾ ਸਤ ਵਰਤਾਵਣਾ, ਸਤ ਸਤਵਾਦੀ ਹਰ ਨਿਰੰਕਾਰ। ਸ਼ਬਦ ਅਨਾਦਿ ਨਾਦ ਵਜਾਵਣਾ, ਲੋਆਂ ਪੁਰੀਆਂ ਕਰੇ ਖਬਰਦਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣੇ ਰੰਗ ਰਵੇ ਨਿਰੰਕਾਰ। ਪੁਰਖ ਅਬਿਨਾਸ਼ੀ ਖੇਲ ਨਿਆਰਾ, ਹਰ ਕਾ ਭੇਵ ਕੋਇ ਨਾ ਪਾਇਂਦਾ। ਸਤਜੁਗ ਪਾਵੇ ਸਾਚੀ ਸਾਰਾ, ਜਲ ਧਾਰਾ ਵੇਖ ਵਖਾਇਂਦਾ। ਤੰਦਵਾ ਤੰਦ ਚਾਰ ਦੀਵਾਰਾ, ਚਾਰੋਂ ਕੁੰਟ ਵੇਸ ਵਟਾਇਂਦਾ। ਰੋਵੇ ਗਾਜੇ ਜਾਰੋ ਜਾਰਾ, ਫੰਦਨ ਫੰਦ ਨ ਕੋਇ ਕਟਾਇਂਦਾ। ਅੰਤਮ ਸਿਰ ਤੇ ਵੱਜੇ ਕਾਲ ਨਗਾਰਾ, ਕਾਲ ਫਾਸ ਨ ਕੋਇ ਕਟਾਇਂਦਾ। ਉੱਚੀ ਕੂਕ ਕਰੇ ਪੁਕਾਰਾ, ਅੰਤਰ ਧਿਆਨ ਇਕ ਲਗਾਇਂਦਾ। ਤੂੰ ਮਾਤ ਪਿਤ ਸਰਬ ਰਖਵਾਰਾ, ਹਉ ਬਾਲਕ ਨਿਧਾਨਾ ਸੀਸ ਝੁਕਾਇਂਦਾ। ਤੂੰ ਆਦ ਜੁਗਾਦ ਬਖਸ਼ਣਹਾਰਾ, ਵਸਤੇ ਮੁਲਕ ਝੋਲੀ ਪਾਇਂਦਾ। ਰਖਸ਼ਸ ਬਣੇ ਵਿੱਚ ਸੰਸਾਰਾ, ਤੁਧ ਬਿਨ ਅਵਰ ਨ ਕੋਇ ਦਸਾਇਂਦਾ। ਹਉ ਡੁੱਬਾ ਵਿੱਚ ਤਲ ਜਲ ਧਾਰਾ, ਮੰਝਧਾਰ ਪਾਰ ਨ ਕੋਇ ਕਰਾਇਂਦਾ। ਤੇਰਾ ਰੂਪ ਅਪਰਪਾਰਾ, ਹਰ ਕਠ ਆਸਣ ਲਾਇਂਦਾ। ਜਲ ਥਲ ਮਹੀਅਲ ਤੇਰਾ ਸਹਾਰਾ, ਜੰਗਲ ਜੂਹ ਉਜਾੜ ਪਹਾੜਾ, ਤੇਰੀ ਓਟ ਰਖਾਇਂਦਾ। ਤੇਰਾ ਨਾਮ ਖੜਗ ਖੰਡਾ ਤੇਜ ਕਟਾਰਾ, ਤੇਰਾ ਚੱਕਰ ਸੁਦਰਸ਼ਨ ਸਰਬ ਘਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗਜ ਏਕਾ ਮੰਗ ਮੰਗਾਇਂਦਾ।
ਮੰਗੇ ਮੰਗ ਗਜ ਅਧੀਨ, ਨੇਤਰ ਨੈਣਾ ਨੀਰ ਵਹਾਈਆ। ਬਿਨ ਤੁਧ ਲੇਖਾ ਚੁਕੇ ਜਿਉ ਜਲ ਮੀਨ, ਸਾਸ ਗਰਾਸ ਨ ਕੋਇ ਵਖਾਈਆ। ਤੇਰੀ ਓਟ ਲੋਕਾਂ ਤੀਨ, ਤ੍ਰੈ ਗੁਣ ਤੇਰਾ ਰੂਪ ਧਰਾਈਆ। ਤੂੰ ਸਾਹਿਬ ਸੱਚਾ ਪ੍ਰਬੀਨ, ਪਾਰ ਬ੍ਰਹਮ ਤੇਰੀ ਸਰਨਾਈਆ। ਹਉ ਨਿਮਖ ਨਿਮਖ ਰਿਹਾ ਚੀਨ, ਚਿਤਵਤ ਇਕ ਧਿਆਨ ਲਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮੇਰਾ ਫੰਦ ਦਏ ਕਟਾਈਆ। ਫੰਦ ਕੀ ਫੰਦ ਫਾਂਦਿਆ, ਨਾ ਸਕੇ ਕੋਇ ਤੁੜਾਏ। ਹਉ ਗਾਵਾਂ ਬੱਤੀ ਦੰਦਿਆ, ਤੇਰਾ ਨਾਮ ਰਘੁਰਾਏ। ਤੂੰ ਆਦਿ ਜੁਗਾਦਿ ਸਦਾ ਬਖਸ਼ਾਂਦਿਆ, ਹਉ ਸਰਨ ਪੜਾਂ ਸਰਨਾਏ। ਜੀਵਨ ਆਇਆ ਅੰਤਮ ਕਾਂਢਿਆ, ਨਾ ਲੇਖਾ ਕੋਇ ਮੁਕਾਏ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਅੰਤਮ ਅੰਤ ਹੋਏ ਸਹਾਇ। ਅੰਤਮ ਅੰਤ ਦਿਸੇ ਕਾਲ, ਨਾ ਸਕੇ ਕੋਇ ਬਚਾਈਆ। ਚਰਨ ਕਵਲ ਰਾਹ ਤੱਕੇ ਦੀਨ ਦਿਆਲ, ਸੀਸ ਜਗਦੀਸ਼ ਇਕ ਝੁਕਾਈਆ। ਮੇਰੀ ਕਰ ਹਰ ਪ੍ਰਿਤਪਾਲ, ਹਉ ਬਾਲਾ ਬਾਲ ਨਿਧਾਨ ਤੇਰੀ ਓਟ ਰਖਾਈਆ। ਚਰਨ ਪ੍ਰੀਤੀ ਨਿਭੇ ਤੇਰੇ ਨਾਲ, ਤੇਰਾ ਸੰਗ ਸਦਾ ਰਖ ਸਖਾਈਆ। ਹਉ ਹੋਇਆ ਹਾਲ ਬੇਹਾਲ, ਸੁਰਤ ਸੁਧ ਨ ਕੋਇ ਵਖਾਈਆ। ਮੇਰਾ ਤੋੜ ਤੰਦੂਆ ਜਾਲ, ਤੰਦ ਤੰਦ ਕਟਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣੀ ਦਇਆ ਆਪ ਕਮਾਈਆ। ਗਜ ਕੂਕ ਪੁਕਾਰਿਆ, ਨਿਰਧਨ ਹੋ ਹੋ ਮੀਤ। ਪੁਰਖ ਅਬਿਨਾਸ਼ੀ ਲੈ ਅਵਤਾਰਿਆ, ਆਪ ਚਲਾਏ ਅਚਰਜ ਰੀਤ। ਹਰੀ ਹਰ ਰੂਪ ਆਪੇ ਧਾਰਿਆ, ਵਿਸ਼ਨੂੰ ਭਗਵਾਨ ਏਖਨ ਡੀਠ। ਸਾਚਾ ਖੰਡਾ ਫੜ ਕਟਾਰਿਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪ ਚਲਾਈ ਸਾਚੀ ਰੀਤ। ਹਰ ਹਰ ਰੂਪ ਅਵੱਲੜਾ, ਨਿਰਗੁਣ ਆਪ ਧਰਾਇਂਦਾ। ਗਜ ਦੁਆਰੇ ਆਪੇ ਖਲੜਾ, ਗ੍ਰਹਿ ਮੰਦਰ ਵੇਖ ਵਖਾਇਂਦਾ। ਏਕਾ ਵਾਰ ਕੀਤਾ ਹਲੜਾ, ਏਕਾ ਹੁਕਮ ਸੁਣਾਇਂਦਾ। ਇੱਕ ਫੜਾਇਆ ਪਲੜਾ, ਵਿਛੜ ਕਦੇ ਨਾ ਜਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣੀ ਦਇਆ ਆਪ ਕਮਾਇਂਦਾ। ਦਇਆ ਨਿਧ ਦਇਆ ਹਰ ਧਾਰ, ਆਪਣਾ ਭੇਵ ਖੁਲਾਇਂਦਾ। ਉਠ ਗੱਜ ਕਰ ਵਿਚਾਰ, ਹਰ ਸਾਚਾ ਸੱਚ ਸੁਣਾਇਂਦਾ। ਸਤਜੁਗ ਤੇਰਾ ਕਰਿਆ ਆਧਾਰ, ਤੇਰੀ ਸੇਵ ਕਮਾਇਂਦਾ। ਤ੍ਰੇਤਾ ਤੇਰਾ ਕਰੇ ਪਿਆਰ, ਤੇਰਾ ਸੰਗ ਰਖਾਇਂਦਾ। ਦੁਆਪਰ ਵੇਖੇ ਆਪ ਨਿਰੰਕਾਰ, ਤੇਰਾ ਰੂਪ ਧਰਾਇਂਦਾ। ਕਲਯੁਗ ਅੰਤਮ ਦਏ ਆਧਾਰ, ਭੇਵ ਅਭੇਦ ਖੁਲਾਇਂਦਾ। ਮਨ ਸਰੂਪ ਕਰਾਏ ਵਿੱਚ ਸੰਸਾਰ, ਆਪਣੀ ਵੰਡ ਵੰਡਾਇਂਦਾ। ਲੇਖਾ ਜਾਣੇ ਤੁਰ ਦਰਬਾਰ, ਵੇਦ ਕਤੇਬ ਭੇਵ ਨ ਆਇਂਦਾ। ਨਿਰਗੁਣ ਰੂਪ ਨਿਰਗੁਣ ਗੁਫਤਾਰ, ਨਿਰਗੁਣ ਸ਼ਬਦ ਸਤਾਰ ਹਲਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਲੇਖਾ ਆਪਣੇ ਹੱਥ ਰਖਾਇਂਦਾ। ਗੱਜ ਸੁਣਿਆ ਤੁਰ ਫਰਮਾਣਾ, ਨਿਉ ਨਿਉ ਸੀਸ ਝੁਕਾਇਆ। ਤੂੰ ਸਾਹਿਬ ਸਤਿਗੁਰ ਬਣਿਆ ਦਾਨਾ, ਹਉ ਸੇਵਕ ਸੇਵ ਕਮਾਇਆ। ਜੁਗ ਜੁਗ ਹਉ ਵਖ ਕੀਨਾ, ਤੇਰਾ ਵਿਛੋੜਾ ਮੋਹਿ ਨਾ ਪਾਇਆ। ਲੋਕ ਮਾਤ ਮਰਨਾ ਤੇਰੇ ਘਰ ਜੀਣਾ, ਜੀਵਨ ਮੁਕਤ ਸਦਾ ਅਖਵਾਇਆ। ਜੀਵਨ ਮੁਕਤ ਸਦਾ ਅਖਵਾਇਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਵੇਲੇ ਅੰਤ ਹੋਏ ਸਹਾਇਆ। ਪੁਰਖ ਅਬਿਨਾਸ਼ੀ ਦਇਆ ਕਮਾਇਂਦਾ, ਏਕ ਇਕੱਲਾ ਏਕੰਕਾਰ। ਗਜ ਤੇਰਾ ਬੇੜਾ ਆਪ ਚਲਾਇਂਦਾ, ਜੁਗ ਜੁਗ ਪਾਵੇ ਸਾਰ। ਤ੍ਰੇਤਾ ਤੇਰਾ ਬਲ ਰਖਾਇਂਦਾ, ਸ਼ਾਹ ਭਬੀਖਣ ਦਏ ਆਧਾਰ। ਦੁਆਪਰ ਆਪਣੇ ਅੰਗ ਲਗਾਇਂਦਾ, ਕਰੇ ਖੇਲ ਅਪਰੰਪਾਰ। ਸੁਤ ਦਰੋਪਤ ਘਰ ਉਪਜਾਇਂਦਾ, ਦਰੋਪਤ ਲੱਜਿਆ ਰਖੇ ਆਪ ਨਿਰੰਕਾਰ। ਕਲਯੁਗ ਆਪਣੀ ਗੋਤ ਜੋਤ ਜਗਾਇਂਦਾ, ਕਲਯੁਗ ਆਪਣੀ ਜੋਤ ਜਗਾਇਂਦਾ, ਪੰਜ ਤੱਤ ਦਏ ਆਧਾਰ। ਨਾਰੀ ਪੁਰਖ ਰੂਪ ਵਟਾਇਂਦਾ, ਪੁਰਖ ਪੁਰਖੋਤਮ ਪਾਵੇ ਸਾਰ। ਸਾਚੀ ਸਿੱਖਿਆ ਇਕ ਸਮਝਾਇਂਦਾ, ਭੁੱਲ ਨਾ ਜਾਏ ਵਿੱਚ ਸੰਸਾਰ। ਬ੍ਰਹਮ ਬ੍ਰਹਮਾਦੀ ਖੋਜ ਖੁਜਾਇਂਦਾ, ਵੇਖਣ ਹਾਰ ਅਗੰਮ ਅਪਾਰ। ਅਲਖ ਗੋਚਰ ਭੇਵ ਨਾ ਆਇਂਦਾ, ਪਾਰ ਬ੍ਰਹਮ ਸੱਚੀ ਸਰਕਾਰ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਏਕਾ ਦੇਵੇ ਸੱਚ ਆਧਾਰ। ਸੱਚ ਆਧਾਰ ਸਮਝਾਇਆ, ਕਰ ਕਿਰਪਾ ਹਰ ਕਰਤਾਰ। ਗਜ ਤੇਰਾ ਸੰਗ ਰਖਾਇਆ, ਸਤਜੁਗ ਤ੍ਰੇਤਾ ਦੁਆਪਰ ਕਰੇ ਵਿਚਾਰ। ਕਲਯੁਗ ਅੰਤਮ ਵੇਖ ਵਖਾਇਆ, ਲੇਖਾ ਜਾਣੇ ਸੱਚੀ ਸਰਕਾਰ। ਮਨ ਰੂਪ ਅਨੂਪ ਧਰਾਇਆ, ਤ੍ਰੈ ਗੁਣ ਮਾਇਆ ਤਤ ਭੰਡਾਰ। ਪੰਚਮ ਚੋਲਾ ਆਪ ਹੰਢਾਇਆ, ਮਨ ਮਤ ਬੁੱਧ ਕਰ ਉਜਿਆਰ। ਘਰ ਵਿੱਚ ਘਰ ਖੇਲ ਖਿਲਾਇਆ, ਸੁਰਤੀ ਸ਼ਬਦ ਸ਼ਬਦ ਪਿਆਰ। ਜੀਵ ਜੰਤ ਭੇਵ ਨਾ ਰਾਇਆ, ਮਾਤ ਪਿਤ ਨ ਪਾਵੇ ਸਾਰ। ਭੈਣ ਭਾਈ ਨ ਭੇਵ ਖੁਲਾਇਆ, ਸਾਖ ਸੱਜਣ ਸੈਣ ਸਕੇ ਨ ਕੋਇ ਵਿਚਾਰ। ਪੁਰਖ ਅਬਿਨਾਸ਼ੀ ਲਏ ਮਿਲਾਇਆ, ਆਪੇ ਆਪਣੀ ਕਿਰਪਾ ਧਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਲੇਖਾ ਜਾਣੇ ਤੁਰ ਦਰਬਾਰ। ਹਰੀ ਰੂਪ ਨਿਰਾਕਾਰ ਨਿਰਗੁਣ ਆਪ ਕਰਾਇਆ, ਬਿਨ ਗਜ ਨਾ ਵੇਖੇ ਕੋਇ ਵਿੱਚ ਸੰਸਾਰ, ਦਿਸ ਕਿਸੇ ਨਾ ਆਇਆ। ਸ਼ਬਦੀ ਸ਼ਬਦ ਦਏ ਆਧਾਰ, ਸ਼ਬਦ ਸਿਨਹੜਾ ਇੱਕ ਸੁਣਾਇਆ। ਕਲਯੁਗ ਆਏ ਅੰਤਮ ਵਾਰ, ਤੇਰਾ ਲੇਖਾ ਲੇਖੇ ਲਏ ਲਗਾਇਆ। ਕਲਯੁਗ ਆਏ ਆਪਣੀ ਧਾਰ, ਚਾਰੋਂ ਕੁੰਟ ਅੰਧੇਰਾ ਛਾਇਆ। ਮਾਤਾ ਪੁੱਤਰ ਕਰੇ ਪਿਆਰ, ਭੈਣ ਭਈਆ ਰਾਹ ਤਕਾਇਆ। ਪੁਰਖ ਅਵਿਨਾਸ਼ੀ ਆਪਣਾ ਖੇਲ ਕਰੇ ਅਪਰੰਪਾਰ, ਅਪਰੰਪਰ ਬੇਪਰਵਾਇਆ। ਨਿਰਗੁਣ ਰੂਪ ਹੋਏ ਉਜਿਆਰ, ਜੋਤੀ ਜਾਮਾ ਵੇਸ ਵਟਾਇਆ। ਸਾਚਾ ਖੰਡਾ ਖੜਗ ਤੇਜ ਕਟਾਰ, ਨਾਮ ਨਿਧਾਨਾ ਲਏ ਚਮਕਾਇਆ। ਪ੍ਰਗਟ ਹੋਏ ਆਪ ਕਰਤਾਰ, ਕਲਕਾਤੀ ਵੇਖ ਵਿਖਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਭੇਵ ਆਪ ਜਣਾਇਆ। ਕਲਯੁਗ ਅੰਤਮ ਆਵਣਾ, ਹਰ ਸਾਚਾ ਸੱਚ ਦ੍ਰਿੜਾਏਂਦਾ। ਤੇਰਾ ਰੂਪ ਮਾਤ ਧਰਾਵਣਾ, ਲੋਕ ਮਾਤ ਖੇਲ ਖਿਲਾਏਂਦਾ। ਆਪਣਾ ਨਾਉ ਆਪ ਪ੍ਰਗਟਾਵਣਾ, nehaklank ਆਪਣਾ ਡੰਕ ਵਜਾਏਂਦਾ। ਦੋਹਾਂ ਵਿਚੋਲਾ ਸ਼ਬਦ ਰਖਾਵਣਾ, ਆਉਂਦਾ ਜਾਂਦਾ ਦਿਸ ਨਾ ਆਏਂਦਾ। ਸੋ ਪੁਰਖ ਨਿਰੰਜਨ ਰੂਪ ਧਰਾਵਣਾ, ਹੰਗ ਬ੍ਰਹਮ ਵੇਖ ਵਖਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਜੁਗਾਦੀ ਏਕਾ ਹਰ, ਜੁਗ ਜੁਗ ਲੇਖਾ ਆਪ ਮੁਕਾਏਂਦਾ। ਜੁਗ ਜੁਗ ਲੇਖ ਮੁਕਾਵਣਾ, ਲੋਕ ਮਾਤ ਹੋ ਉਜਿਆਰ। ਤੇਰਾ ਲੈਣਾ ਆਪ ਚੁਕਾਵਣਾ, ਕਲ ਜੁਗ ਅੰਤਮ ਪਾਵੇ ਸਾਰ। ਆਪਣਾ ਭੇਵ ਆਪ ਖੁਲਾਵਣਾ, ਦੁਈ ਦਵੈਤੀ ਪਰਦਾ ਦਏ ਉਤਾਰ। ਜਗਤ ਜੁਗਤ ਜਗ ਆਪ ਸਿਖਾਵਣਾ, ਜਾਗਰਤ ਜੋਤ ਕਰ ਉਜਿਆਰ। ਰਕਤ ਬੂੰਦ ਲੇਖੇ ਲਾਵਣਾ, ਤਤਵ ਤਤ ਤਨ ਸ਼ਿੰਗਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਵੇਲੇ ਅੰਤਮ ਲਏ ਸੰਭਾਲ।
ਕਲਯੁਗ ਅੰਤ ਸੰਭਾਲਣਾ, ਪੁਰਖ ਅਬਿਨਾਸ਼ੀ ਬੇਪਰਵਾਹ, ਕੀਤਾ ਕੌਲ ਆਪੇ ਪਾਲਣਾ, ਭੁੱਲ ਨਾ ਜਾਏ ਸ਼ਹਿਨਸ਼ਾਹ। ਨਿਰਗੁਣ ਸਰਗੁਣ ਖੇਲ ਸ੍ਰੀ ਭਗਵਾਨਣਾ, ਪਾਰ ਬ੍ਰਹਮ ਬ੍ਰਹਮ ਰੂਪ ਵਟਾ। ਜੋਤ ਜਗਾਏ ਏਕ ਅਕਾਲਣਾ, ਪੁਰਖ ਅਕਾਲ ਅਗੰਮ ਅਥਾਹ। ਸ਼ਬਦ ਬਣਾਏ ਜਗਤ ਦਲਾਲਣਾ, ਸੱਚ ਦਲਾਲੀ ਇਕ ਰਖਾ। ਫਲ ਵੇਖੇ ਲੱਗਾ ਡਾਲਣਾ, ਪਤ ਡਾਲੀ ਫੂਲ ਫੁਲਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਅੰਤਮ ਲੇਖਾ ਦਏ ਮੁਕਾ। ਅੰਤਮ ਲੇਖਾ ਮੁਕਾਉਣਾ ਪੰਧ, ਹਰ ਸਤਿਗੁਰ ਹੱਥ ਵਡਿਆਈਆ। ਗੁਰ ਗੁਰ ਹੋਏ ਸਦਾ ਬਖਸ਼ੰਦ, ਜੁਗ ਜੁਗ ਆਪਣਾ ਰੂਪ ਧਰਾਈਆ। ਭਗਤਨ ਦੇਵੇ ਪਰਮਾਨੰਦ, ਸੰਤ ਨਿਜਾਨੰਦ ਸਮਾਈਆ। ਗੁਰਮੁਖ ਗਾਏ ਸੁਹਾਗੀ ਛੰਦ, ਗੀਤ ਗੋਬਿੰਦ ਕਲਾਈਆ। ਗੁਰਸਿੱਖ ਗਾਏ ਬੱਤੀ ਦੰਦ, ਰਸਨਾ ਜਿਹਵਾ ਆਪ ਹਿਲਾਈਆ। ਪੁਰਖ ਅਬਿਨਾਸ਼ੀ ਕਟ ਕਟ ਵਾਸੀ, ਜੁਗ ਜੁਗ ਟੁੱਟੀ ਲਈ ਗੰਢ, ਜੁਗ ਜੁਗ ਟੁੱਟੀ ਲਏ ਗੰਢ। ਗੰਢਣ ਹਾਰ ਆਪ ਹੋ ਜਾਈਆ। ਪਹਿਲੋਂ ਤੋੜਿਆ ਤੰਦੂਆ ਤੰਦ, ਦੂਜੇ ਸ਼ਾਹ ਸੀਸ ਤਾਜ ਵਖਾਈਆ। ਤੀਜੇ ਚੀਰ ਲੋਹਾਏ ਹੋਇਆ ਆਪ ਬਖਸ਼ੰਦ, ਕਰੇ ਖੇਲ ਬੇਪਰਵਾਹੀਆ। ਕਲ ਜੁਗ ਅੰਤਮ ਨੰਗੀ ਹੋਣ ਨਾ ਦੇਵੇ ਕੰਡ, ਸਿਰੇ ਆਪਣਾ ਹੱਥ ਟਿਕਾਈਆ। ਲੇਖਾ ਚੁੱਕੇ ਵਿੱਚ ਬ੍ਰਹਮੰਡ, ਪਾਰ ਬ੍ਰਹਮ ਸੱਚ ਸੱਚੀ ਸ਼ਰਨਾਈਆ। ਨਾਤਾ ਤੋੜੇ ਜੇ ਰਜਿ ਅੰਡ, ਮਾਤ ਗਰਭ ਫੇਰ ਨਾ ਆਈਆ। ਲੱਖ ਚੁਰਾਸੀ ਟੁੱਟੇ ਫੰਦ, ਗੇੜਾ ਗੇੜ ਨਾ ਕੋਇ ਭਰਾਈ ਭਵਾਈਆ। ਲੱਖ ਚੁਰਾਸੀ ਟੁੱਟੇ ਫੰਦ, ਗੇੜਾ ਗੇੜ ਨਾ ਕੋਇ ਭਵਾਈਆ। ਦਰ ਕਰ ਸਾਚੇ ਚੜੇ ਚੰਦ, ਸਤ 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 ਹੋਏ ਰੁਸ਼ਨਾਈਆ। ਸਿੰਘ ਗੁਰਮੇਜ ਗੁਰੂ ਸਦਾ ਬਖਸ਼ੰਦ, ਗੁਰਮੁਖ ਭੁੱਲ ਕਦੇ ਨਾ ਜਾਈਆ। ਜੁਗ ਜੁਗ ਦਾ ਮੁਕਿਆ ਪੰਧ, ਪੰਧੀ ਆਪਣਾ ਜਾਏ ਪੰਧ ਮੁਕਾਈਆ। ਅੰਤਮ ਗਾਇਆ ਏਕਾ ਛੰਦ, ਸੋੰਗ ਸ਼ਬਦ ਵਡੀ ਵਡਿਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਪੂਰਬ ਲਹਿਣਾ ਝੋਲੀ ਪਾਈਆ। ਪੂਰਬ ਲਹਿਣਾ ਝੋਲੀ ਪਾ, ਲੇਖਾ ਆਪਣੇ ਹੱਥ ਰਖਾਇਂਦਾ। ਨਾਮ ਗਹਿਣਾ ਤਨ ਸਜਾ, ਗੁਰਮੁਖ ਵੇਖ ਵਖਾਇਂਦਾ। ਚਰਨ ਪ੍ਰੀਤੀ ਇਕ ਸਮਝਾ, ਨਾਤਾ ਵਿਧਾਤਾ ਜੋੜ ਜੁੜਾਇਂਦਾ। ਸਾਚੀ ਰੀਤੀ ਇਕ ਚਲਾ, ਸਾਚੇ ਪੌੜੇ ਆਪ ਚੜਾਇਂਦਾ। ਖੇਲਨ ਡਿਠੀ ਆਪ ਕਰਾ, ਆਪਣਾ ਕੀਤਾ ਕੌਲ ਨਿਭਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਨਿਤ ਨਵਿਤ ਗੁਰਸਿੱਖ ਹਿੱਤ ਆਪਣਾ ਰੂਪ ਧਰਾਇਂਦਾ। ਗੁਰਸਿੱਖ ਹਿੱਤ ਹਰ ਕਰਤਾਰ, ਜੁਗ ਜੁਗ ਖੇਲ ਖਿਲਾਈਆ। ਦੂਸਰ ਕਰੇ ਨਾ ਕਿਸੇ ਪਿਆਰ, ਲੱਖ ਚੁਰਾਸੀ ਰਹੀ ਕੁਰਲਾਈਆ। ਨਜ਼ਰ ਨਾ ਆਵੇ ਵਿੱਚ ਸੰਸਾਰ, ਕੋਟਨ ਕੋਟ ਬੈਠੇ ਰਾਹ ਤਕਾਈਆ। ਕੋਟਨ ਕੋਟੀ ਪੜ ਪੜ ਕਰਨ ਵਿਚਾਰ, ਚੌਦਾਂ ਵਿਦਿਆ ਹੋਈ ਹਲਕਾਈਆ। ਕੋਟਨ ਕੋਟੀ ਤੀਰਥ ਤੱਟਾਂ ਹੋਣ ਖਵਾਰ, ਅਠਸਠ ਬੈਠੇ ਧੂਣੀਆਂ ਤਾਈਆ। ਕੋਟਨ ਕੋਟ ਸਿਰ ਪਾਈ ਬੈਠੇ ਸ਼ਾਰ, ਕੋਟਨ ਕੋਟ ਜਲਧਾਰਾ ਰਹੇ ਵਹਾਈਆ। ਕੋਟਨ ਕੋਟ ਜੋਗ ਅਭਿਆਸ ਕਰਨ ਵਿੱਚ ਸੰਸਾਰ, ਕੋਟਨ ਕੋਟ ਜੰਗਲ ਜੂ ਉਜਾੜ ਪਹਾੜ ਬੈਠੇ ਤਾੜੀਆਂ ਲਾਈਆ। ਬਿਨ ਸਤਿਗੁਰ ਪੂਰੇ ਕੋਇ ਨ ਪਾਵੇ ਸਾਰ, ਦੇਵੇ ਦਰਸ਼ਨ ਨਾ ਹਰਿ ਰਘੁਰਾਈਆ। ਕਲਯੁਗ ਅੰਤਮ ਹੋ ਜਿਆਰ, ਹਰਜਨ ਸਾਚੇ ਲਏ ਮਿਲਾਈਆ। ਜਨਮ ਜਨਮ ਦਾ ਲਾਇਆ ਭਾਰ, ਪੂਰਬ ਲੇਖਾ ਰਹੇ ਨਾ ਰਾਈਆ। ਅੰਤਮ ਸ਼ਬਦ ਤੰਦ ਬੰਨੇ ਆਪ ਨਿਰੰਕਾਰ, ਤੰਦੂਆ ਤਾਰ ਨ ਕੋਇ ਵਖਾਈਆ।
ਦੋ ਜਹਾਨ ਨ ਕੱਟੇ ਕੋਇ ਕਟਾਰ, ਤੀਰ ਤਲਵਾਰ ਨ ਕੋਇ ਅੰਗ ਲਗਾਈਆ। ਫੜ ਫੜ ਬਾਹੋਂ ਜਾਏ ਤਾਰ, ਤਾਰਨ ਹਾਰਾ ਇਕ ਅਖਵਾਈਆ। ਨਾਲ ਰਲਾਏ ਸਰਬ ਪਰਵਾਰ, ਬਿਰਧ ਬਾਲ ਜਵਾਨ ਦਏ ਵਡਿਆਈਆ। ਮਨਮੁਖ ਰੋਵਣ ਜਾਰੋ ਜਾਰ, ਹਰ ਕਰਤਾ ਕਵਣ ਖੇਲ ਖਿਲਾਈਆ। ਦਿਵਸ ਮਾਸ ਬਰਖ ਘੜੀ ਪਾਲੇ, ਆਪੇ ਰਿਹਾ ਵਿਚਾਰ। ਥਿਤ ਵਾਰ ਭੇਵ ਨਾ ਰਾਈਆ। ਗੁਰ ਸਿੱਖ ਅਟਲ ਰਹੇ ਤੇਰਾ ਮਨਾਰ, ਜਗਤ ਮਨਾਰਾ ਢਹਿ ਢਹਿ ਖਾਕ ਮਿਲਾਈਆ। ਗੁਰਸਿੱਖ ਤੇਰਾ ਗੁਰ ਗੁਰ ਮੰਗੇ ਦਰਸ ਦੀਦਾਰ, ਗੁਰਸਿੱਖ ਗੁਰ ਗੁਰ ਏਕਾ ਧਾਮ ਸੁਹਾਈਆ। ਅੰਤਮ ਮੇਲਾ ਅੰਤਮ ਤਾਰ, ਜੋਤੀ ਜੋਤ ਜੋਤ ਮਿਲਾਈਆ। ਜਿਸ ਜਨ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗਾਇਆ ਏਕਾ ਵਾਰ, ਏਕੰਕਾਰਾ ਲਏ ਮਿਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ nehaklank ਨਾਰਾਇਣ ਨਰ, ਕਲਯੁਗ ਤੇਰੀ ਅੰਤਮ ਵਾਰ। ਚਾਰ ਜੁਗ ਦਾ ਪਿਛਲਾ ਲੇਖਾ ਲਿਖਣ ਹਾਰ ਦੀਨ ਦਿਆਲਾ, ਕਰੇ ਖੇਲ ਜਗਤ ਨਿਰਾਲਾ। ਲਹਿਣਾ ਚੁੱਕੇ ਕਾਲ ਮਹਾਕਾਲਾ, ਸੱਚਖੰਡ ਵਿਖਾਏ ਸੱਚੀ ਧਰਮਸਾਲਾ। ਧੁਰ ਦਰਗਾਹੀ ਹੋਏ ਆਪ ਸਹਾਈਆ, ਧੁਰ ਦਰਗਾਹੀ ਹੋਏ ਆਪ ਸਹਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।